ਤੁਹਾਡਾ ਜਿਹੜਾ ਪ੍ਰਚਾਰ ਆ ਉਹ ਨਾਰਮਲੀ ਕਿਹਨਾਂ ਸਿਧਾਂਤਾਂ ਤੇ ਆਧਾਰਿਤ ਆ? ਮੈਂ ਇੱਕ ਜੀ ਓਕੇ
हमारा कोई प्रचार नहीं, हमारा प्रचार ये है कि जो श्री गुरु ग्रंथ साहब में लिखा है, जो वेदों में लिखा है, उसके बिना बच नहीं सकते।
ਹਾਂਜੀ ਜੀ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਆਪਾਂ ਰੈਫਰੈਂਸ ਲੈਂਦੇ ਆ।
चाहे कोई भी बंदा है, वो गुरु श्री गुरु साहब में वर्णित है कि वेद कतेब कहो मत झूठा, झूठा जो ना विचारे।
ਓਕੇ ਓਕੇ ਹੂੰ
ਤੁਸੀਂ ਉਹਨੂੰ ਸਮਝ ਨਹੀਂ ਪਾ ਰਹੀ। ਜੋ ਵੇਦ ਕਤੇਬ ਗ੍ਰੰਥੋਂ को गलत कहेगा वो आदमी गलत है, वो आदमी झूठा है, ਉਹਦੀ ਗੱਲ ਕੱਟ ਨਹੀਂ ਸਕਦੀ, ਕੋਈ ਵਿਗਿਆਨ ਹੈ।
ਜੀ ਜੀ ਬਿਲਕੁਲ। ਸਵਾਮੀ ਜੀ, ਤੁਸੀਂ ਹੁਣ ਆਹ ਇਸ਼ਾਰਾ ਕੀਤਾ ਕਿ ਵਿਗਿਆਨ ਆ, ਜੇ ਧਰਮ ਵਿਗਿਆਨ ਆ ਤਾਂ ਫਿਰ ਲੋਕ ਧਰਮ ਨੂੰ ਮੰਨਣ ਤੋਂ ਮਾਡਰਨ ਡੇਜ਼ ਦੇ ਵਿੱਚ ਇਨਕਾਰੀ ਕਿਉਂ?
ਇਨਕਾਰ ਇਸ ਲਈ ਕਰਤੇ ਹੈ ਕਿ ਉਹਨੂੰ ਇੱਕ ਤਾਂ ਉਹਦਾ ਅਰਥ ਨਹੀਂ ਪਤਾ,
ਓਕੇ
ਦੂਸਰਾ ਦੱਸਣ ਵਾਲੇ ਨਹੀਂ, ਉਹ ਬਿਜ਼ਨਸ ਚਲਾ ਲੈਣਗੇ। ਗੁਰੂਆਂ ਨੂੰ ਪਤਾ ਹੀ ਨਹੀਂ ਹੈ, ਖੁਦ ਹੀ ਨਹੀਂ ਪਤਾ। गुरु उसको कहते हैं जो सतपुरुष ਜਿਸ ਜਾਣਿਆ ਸਤਿਗੁਰ ਤਿਸ ਕਾ ਨਾਮ।
ਓਕੇ
ਜਿਹਨੇ ਸੱਚ ਨੂੰ ਪਰਮਾਤਮਾ ਨੂੰ ਜਾਣ ਲਿਆ ਉਹ ਸਤਿਗੁਰ ਹੈ।
ਤੁਸੀਂ ਥੋੜ੍ਹਾ ਜਿਹਾ ਨਾਂ ਲਓ ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਵੀ ਭਾਈ ਵਧੀਆ ਜਿਹੜੇ ਬੰਦੇ ਆ ਉਹਨਾਂ ਦੇ ਕੋਲ ਜਾਣ ਉਹ।
ਨਹੀਂ ਨਹੀਂ ਜ਼ਰੂਰਤ ਨਹੀਂ,
ਅੱਛਾ, ਫਿਰ ਲੋਕ ਲੱਭਣ ਕਿਵੇਂ?
ਉਹ ਉਹੀ ਤਾਂ ਦੱਸ ਰਿਹਾ ਨਾ, ਸ੍ਰੀ ਗੁਰੂ ਸਾਹਿਬ ਕਹਿ ਰਿਹਾ ਹੈਗਾ, ਕਹਿੰਦੇ ਸਤਪੁਰਖ ਤਿਸ ਜਾਣਿਆ ਸਤਿਗੁਰ ਤਿਸ ਕਾ ਨਾਮ।
ਓਕੇ ਹੂੰ ਹੂੰ ਅੱਛਾ ਜੀ
ਜਿਹਨੇ ਸਤਪੁਰਖ ਨੂੰ ਪਰਮਾਤਮਾ ਨੂੰ ਜਾਣ ਲਿਆ ਹੈਗਾ ਉਹ ਗੁਰੂ ਹੈ।
ਜੀ ਅੱਛਾ ਜੀ। ਸੋ ਜ਼ਿੰਦਗੀ ਦੀ ਜਿਹੜੀ ਸੇਧ ਆ ਇਹਨਾਂ ਮੁਲਕਾਂ ਦੇ ਵਿੱਚ, ਜਿੱਥੇ ਰੁਸਤਮ ਸ਼ੇਰ ਸਿੰਘ ਹੁਣੀ, ਜਿੱਥੇ ਕ੍ਰਿਸ਼ਨ ਸ਼ਰਮਾ ਹੁਣੀ ਰਹਿੰਦੇ ਆ, ਇੱਥੇ ਬਹੁਤ ਲੋਕ ਆ ਜਿਹੜੇ ਨਾਸਤਿਕ ਨੇ।
ਹੂੰ ਹੂੰ ਹੂੰ
ਜਿਹੜਾ ਆਸਤਿਕ ਬੰਦਾ ਉਹ ਨਾਸਤਿਕ ਬੰਦੇ ਨੂੰ ਨੀਵੀਂ ਨਜ਼ਰ ਨਾਲ ਕਿਉਂ ਦੇਖਦਾ?
या हर आदमी जितने जो भी पैदा हुआ है वो दूसरे को ਨੀਵੀਂ नजर से देखेगा, वो कहेगा मेरे बराबर कोई नहीं है, मैं ही यहाँ बस।
ਨਹੀਂ ਤਾਂ ਉਹਨਾਂ ਦੇ ਨਾਂ ਤੋਂ ਹੀ ਪਤਾ ਲੱਗਦਾ।
चाहे नाम हो चाहे ना हो, चाहे चाहे बकरी का नाम शेर रख दो, चाहे शेर का नाम बकरी रख दो,
ਅੱਛਾ ਅੱਛਾ
वो नाम से कोई मतलब नहीं है।
ਓਕੇ
ਮਾਂ ਆ ਕਿ ਬੰਦੇ ਜਾ ਬੰਦੇ ਜਾ ਜਿਹੜੇ ਬੰਦੇ ਦਾ ਜੀਨ ਹੈ, ਬੰਦੇ ਦੇ ਹੋ ਰਿਹਾ ਹੈਗਾ, ਉਹ ਮੈਂ ਬਹੁਤ ਵੱਡਾ, ਮੇਰੇ ਤੋਂ ਵੱਧ ਕੁਛ ਨਹੀਂ
ਓਕੇ ਜੀ ਜੀ। ਇਹ ਸੱਚ ਹੈ ਕਿ ਚੁਰਾਸੀ ਲੱਖ ਜਨਮ ਹੁੰਦੇ ਆ, ਉਹਦੇ ਵਿੱਚ ਸਭ ਤੋਂ ਵਧੀਆ ਜੂਨ ਜਿਹੜੀ ਆ ਉਹ ਆਪਾਂ ਨੂੰ ਮਿਲੀ ਹੋਈ ਆ?
ਹੁੰਦੇ ਹੈ। ਜੋ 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 ਸ਼੍ਰੀ ਗ੍ਰੰਥ ਸਾਹਿਬ ਜੀ ਹੈਗੇ ਉਹ ਆਪ ਨਰਾਇਣ ਹੈ, ਉਹ ਝੂਠ ਕਿਉਂ ਬੋਲਣਗੇ?
ਪਰ ਸਵਾਮੀ ਜੀ, ਸਿਰਫ ਸਾਡੇ ਸਮਾਜ ਵਿੱਚ, ਸਾਡੇ ਮੁਆਸ਼ਰੇ 'ਚ ਹੀ ਆਪਾਂ ਚੁਰਾਸੀ ਲੱਖ ਜਨਮਾਂ ਦੀ ਵਾਰ-ਵਾਰ ਗੱਲ ਕਰਦੇ ਆ।
ਹੂੰ ਹੂੰ
ਜੇ ਮੈਂ ਬਾਕੀ ਧਰਮਾਂ ਵਾਲਿਆਂ ਨਾਲ ਗੱਲ ਕਰਦਾ, ਉਹ ਮੂਹਰੇ ਹੱਸ ਪੈਂਦੇ ਆ, ਉਹ ਕਹਿੰਦੇ ਤੂੰ ਕਮਲਾ ਹੋ ਗਿਆ।
ਹੂੰ ਹੂੰ ਠੀਕ, ਹੱਸਣਗੇ, ਉਹਨੂੰ ਪਤਾ ਨਹੀਂ।
ਹੂੰ ਹੂੰ
पिछले जन्म में कोई भी जा सकता है। बुद्ध महावीर की जो है ना सारी विज्ञान, ਉਹ ਤੁਹਾਨੂੰ ਪਹਿਲੇ ਪਿਛਲੇ ਜਨਮ ਵਿੱਚ ਚਲੇ ਜਾਣਗੇ।
ਓਕੇ। ਫਿਰ ਉਹਦੇ ਹਿਸਾਬ ਨਾਲ ਬੰਦਾ ਪ੍ਰਭਾਵਿਤ ਹੁੰਦਾ, ਆਪਣੇ ਕਰਮ ਪ੍ਰਭਾਵਿਤ ਹੁੰਦੇ ਉਹਦੇ,
ਪ੍ਰਭਾਵਿਤ ਨਹੀਂ ਹੁੰਦਾ, ਪ੍ਰਭਾਵਿਤ ਨਹੀਂ ਹੁੰਦਾ, ਉਹ ਸੱਚ ਦੇਖ ਲੈਂਦਾ ਹੈ। ਪ੍ਰਭਾਵਿਤ ਹੋਣਾ ਅਲੱਗ ਚੀਜ਼ ਹੈ, ਸੱਚ ਦੇਖਣਾ ਅਲੱਗ ਚੀਜ਼ ਹੈ।
ਪਰ ਉਹ ਤੋਂ ਸਿੱਖਦਾ, ਉਹ ਬਿਹਤਰ ਹੁੰਦਾ।
ਉਹ ਤੁਹਾਨੂੰ ਆਪੇ ਜਨਮ ਦਿਖਣਗੇ ਪਿਛਲੇ,
ਓਕੇ। ਆਮ ਬੰਦਾ ਇਹ ਦੇਖ ਪਾਉਂਦਾ ਕਿ ਨਹੀਂ?
ਕੋਈ ਵੀ ਦੇਖ ਸਕਦਾ ਹੈ।
ਓਕੇ
ਉਹ ਤਾਂ ਅਗਰ ਅਗਰ ਤੁਹਾਨੂੰ ਉਹਦੀ ਟੈਕਨੀਕ ਪਤਾ ਲੱਗ ਜਾਏ, ਕੋਈ ਵੀ ਆਦਮੀ ਹਵਾਈ ਜਹਾਜ਼ ਚਲਾ ਸਕਦਾ ਹੈ, ਕਾਰ ਚਲਾ ਸਕਦਾ ਹੈ।
ਜੀ ਜੀ।
ਤੁਹਾਨੂੰ ਅਗਰ ਇਹਦੀ ਕਲਾ ਆ ਜਾਏ, ਸਿੱਖਣਾ ਆ ਜਾਏ, ਸਿੱਖਿਆ ਆ ਜਾਏ, ਐਜੂਕੇਸ਼ਨ ਆ ਜਾਏ, ਤਾਂ ਤੁਸੀਂ ਆਤਮਾ ਨੂੰ ਦੇਖ ਸਕਦੇ ਹੋ।